ਘੱਗਰ ਨਦੀ ਗੁਜ਼ਰਦੀ ਹੈ ਤੇ ਇਸ ਨਦੀ ਤੇ ਬਣਿਆ ਇੱਕ ਆਰਜੀ ਪੁਲ। ਇਹ ਪੁਲ ਕਈ ਵਾਰ ਟੁੱਟ ਚੁੱਕਿਆ। ਇਹ ਪੁਲ ਪਹਿਲਾਂ ਲੱਕੜ ਦਾ ਪੁਲ ਸੀਗਾ, ਫਿਰ ਇਸ ਲੱਕੜ ਦੇ ਪੁਲ ਦੇ ਉੱਤੇ ਪਾਈਪਾਂ ਪਾ ਦਿੱਤੀਆਂ ਗਈਆਂ ਤੇ ਹੁਣ ਇਹ ਵੀ ਜਿਹੜੀਆਂ ਪਾਈਪਾਂ ਜਾਂ ਲੱਕੜ ਦਾ ਪੁਲ ਇਹ ਟੁੱਟਣ ਦੀ ਕਗਾਰ ਤੇ ਹੈਗਾ।
ਕਿਸੇ ਬਾਂਹ ਟੁੱਟ ਗਈ, ਕੋਈ ਬੰਦੇ, ਬਹੁਤ ਬੰਦੇ ਭਾਨੇ ਉਰੇ ਕੱਢੇ ਆ ਜੀ ਇਸ ਬਾਰੇ।
ਇੱਥੋਂ ਦਾ ਰਸਤਾ ਕੀ ਹੈਗਾ? ਕਿੱਧ- ਇੱਥੋਂ ਦੀ ਲੋਕ ਕਿੱਧਰ ਕਿੱਧਰ ਜਾ- ਜਾਂਦੇ ਆ ਪੂਰਾ?
ਰਸਤਾ ਕਨੂੰ ਉਰੇ ਨੂੰ ਜਾ ਰਹੇ, ਦੂਸਰੇ ਪਾਸੇ ਇੱਧਰੋਂ ਟੱਪ ਰਹੇ ਆ, ਇੱਧਰੋਂ ਟੱਪ ਰਹੇ ਬੰਦੇ ਕੋਈ ਚੜ ਜਾ ਬੰਦੇ ਨੂੰ ਆਪਣਾ, ਕੋਈ ਤਿਪਲਾ ਜਾ ਰਿਹਾ, ਕੋਈ ਰਾਮਨਗਰ ਜਾ ਰਿਹਾ, ਕੋਈ ਰਾਜਗੜ੍ਹ ਜਾ ਰਿਹਾ ਜੀ।
ਅੱਛਾ।
ਲੋਕ ਬਹੁਤ ਤੰਗ ਆ ਜੀ ਉਰੇ ਚੱਕਰ ਹੋਆ।
ਮੈਨੂੰ ਚਾਰ ਗੇੜੇ ਲਾਉਣੇ ਪੈਂਦੇ ਆ, ਆਣਾ ਜਾਣਾ, ਫਿਰ ਰਾਤ ਨੂੰ ਜਾਣਾ, ਫਿਰ ਆਣਾ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਪਰੇਸ਼ਾਨ ਹੋ ਰਿਹਾ ਮੈਂ। ਦੋ ਵਾਰੀ ਤੇ ਮੇਰੀ ਚੈਨ ਟੁੱਟ ਗਈ ਇੱਥੇ ਹੀ।
ਬਸ ਟੁੱਟ ਗਿਆ ਜੀ, ਦੇਖ ਲਓ, ਟੁੱਟਿਆ ਪਿਆ ਜੀ, ਟੁੱਟਿਆ ਪਿਆ ਜੀ। ਇਹ ਇਹਦਾ ਰਿਸਕੀ ਕੰਮ ਹੈ ਜੀ।
ਇਸ ਸਮੇਂ ਮੈਂ ਅੰਬਾਲਾ ਦੇ ਡਡਿਆਣਾ ਪਿੰਡ ਦੇ ਵਿੱਚ ਖੜਾ, ਜਿੱਥੋਂ ਕਿ ਘੱਗਰ ਨਦੀ ਗੁਜ਼ਰਦੀ ਹੈ ਤੇ ਇਸ ਨਦੀ ਤੇ ਬਣਿਆ ਇੱਕ ਆਰਜੀ ਪੁਲ। ਆਰਜੀ ਪੁਲ ਬਣਾਇਆ ਗਿਆ ਪਿੰਡ ਵਾਲਿਆਂ ਦੇ ਵੱਲੋਂ, ਕਿਉਂਕਿ ਇਸ ਪੁਲ ਦੇ ਉੱਤੇ ਰਸ਼ ਬੇਹੱਦ ਜ਼ਿਆਦਾ ਰਹਿੰਦਾ। ਬੜਾ ਛੋਟਾ ਜਿਹਾ ਪੁਲ ਹੈਗਾ, ਇੱਥੋਂ ਸਿਰਫ ਟੂ ਵੀਲਰ ਹੀ ਗੁਜ਼ਰ ਸਕਦਾ ਹੈ। ਇੱਥੋਂ ਟੂ ਵੀਲਰ ਜ਼ਿਆਦਾਤਰ ਇਸ ਕਰਕੇ ਗੁਜ਼ਰ ਰਹੇ ਨੇ ਕਿਉਂਕਿ ਜਿਹੜਾ ਮ- ਮੁੱਖ ਮਾਰਗ ਹੈਗਾ ਸ਼ੰਭੂ ਬਾਰਡਰ ਦਾ, ਜਿਹੜਾ ਮੁੱਖ ਮਾਰਗ ਅੰਬਾਲਾ ਰਾਜਪੁਰਾ ਰੋਡ ਹੈਗਾ, ਉਹ ਬੰਦ ਹੋਣ ਦੇ ਕਰਕੇ ਲੋਕ ਇਧਰੋਂ ਦੀ ਲੰਘਣਾ ਜ਼ਿਆਦਾ ਪ੍ਰੈਫਰ ਕਰਦੇ ਨੇ, ਕਿਉਂਕਿ ਇੱਥੋਂ ਦੇ ਹੀ ਇੱਕਮਾਤਰ ਰਸਤਾ ਹੈਗਾ ਜਿੱਥੋਂ ਕਿ ਜਿਹੜੇ ਟੂ ਵੀਲਰ ਹੈਗੇ ਨੇ ਉਹ ਗੁਜ਼ਰਦੇ ਨੇ। ਲੇਕਿਨ ਇੱਥੋਂ ਅ, ਦੇ ਪੁਲ ਦੀ ਅ, ਇੱਕ ਇਹ ਗੱਲਬਾਤ ਹੈਗੀ ਹੈ ਕਿਉਂਕਿ ਇਹ ਪੁਲ ਕਈ ਵਾਰ ਟੁੱਟ ਚੁੱਕਿਆ। ਇਹ ਪੁਲ ਪਹਿਲਾਂ ਲੱਕੜ ਦਾ ਪੁਲ ਸੀਗਾ, ਫਿਰ ਇਸ ਲੱਕੜ ਦੇ ਪੁਲ ਅ, ਦੇ ਉੱਤੇ ਪਾਈਪਾਂ ਪਾ ਦਿੱਤੀਆਂ ਗਈਆਂ ਤੇ ਹੁਣ ਇਹ ਵੀ ਜਿਹੜੀਆਂ ਪਾਈਪਾਂ ਜਾਂ ਲੱਕੜ ਦਾ ਪੁਲ ਇਹ ਟੁੱਟਣ ਦੀ ਕਗਾਰ ਤੇ ਹੈਗਾ। ਜਦੋਂ ਘੱਗਰ ਨਦੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਬਰਸਾਤਾਂ ਹੋਣਗੀਆਂ, ਮਾਨਸੂਨ ਸੀਜ਼ਨ ਹੋਏਗਾ, ਤਾਂ ਉਦੋਂ ਬਹੁਤ ਜ਼ਿਆਦਾ ਪਾਣੀ ਇੱਥੋਂ ਗੁਜ਼ਰਦਾ ਹੈ ਤੇ ਜਿਹਦੇ ਕਰਕੇ ਇਹ ਰਸਤਾ ਬਿਲਕੁਲ ਵੀ ਬੰਦ ਹੋ ਜਾਂਦਾ ਹੈ। ਤਾਂ ਲੋਕ ਬੜੇ ਪਰੇਸ਼ਾਨ ਨੇ ਇੱਥੋਂ ਦੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਿਸ ਤਰੀਕੇ ਦੀਆਂ ਸਮੱਸਿਆਵਾਂ ਇੱਥੇ ਝੱਲਣੀਆਂ ਪੈਂਦੀਆਂ, ਕਿੰਨੀ ਕੁ ਸਮੱਸਿਆ ਆਉਂਦੀ ਹੈ ਇੱਥੇ ਲੰਘਣ?
ਬਹੁਤ ਤੰਗੀ ਹੈ ਜੀ, ਬਹੁਤ ਬਹੁਤ ਬੰਦੇ ਗਿਰ ਰਹੇ ਆ, ਲੱਤਾਂ ਬਾਹਾਂ ਟੁੱਟ ਰਹੀਆਂ, ਬਹੁਤ ਬੁਰਾ ਬੰਦੇ ਜਿਵੇਂ ਗਿਰ ਰਹੇ ਆ। ਰਸਤਾ ਬਹੁਤ ਤੰਗ ਆ ਲੋਕ ਵਧੀਆ, ਕਿਸੇ ਬਾਂਹ ਟੁੱਟ ਗਈ, ਕੋਈ ਬੰਦੇ, ਬਹੁਤ ਬੰਦੇ ਭਾਨੇ ਉਰੇ ਕੱਢੇ ਆ ਜੀ ਇਸ ਬਾਰੇ।
ਇੱਥੋਂ ਦਾ ਰਸਤਾ ਕੀ ਹੈਗਾ? ਕਿੱਧ- ਇੱਥੋਂ ਦੀ ਲੋਕ ਕਿੱਧਰ ਕਿੱਧਰ ਜਾ- ਜਾਂਦੇ ਆ ਪੂਰਾ?
ਰਸਤਾ ਕਨੂੰ ਉਰੇ ਨੂੰ ਜਾ ਰਹੇ, ਦੂਸਰੇ ਪਾਸੇ ਇੱਧਰੋਂ ਟੱਪ ਰਹੇ ਆ, ਇੱਧਰੋਂ ਟੱਪ ਰਹੇ ਬੰਦੇ ਕੋਈ ਚੜ ਜਾ ਬੰਦੇ ਨੂੰ ਆਪਣਾ, ਕੋਈ ਤਿਪਲਾ ਜਾ ਰਿਹਾ, ਕੋਈ ਰਾਮਨਗਰ ਜਾ ਰਿਹਾ, ਕੋਈ ਰਾਜਗੜ੍ਹ ਜਾ ਰਿਹਾ ਜੀ।
ਅੱਛਾ।
ਲੋਕ ਬਹੁਤ ਤੰਗ ਆ ਜੀ ਉਰੇ ਚੱਕਰ ਹੋਆ।
ਤੇ ਇਹੀ ਇੱਕ ਰਸਤਾ ਹੈਗਾ ਲੰਘਣ ਨੂੰ?
ਜੋ ਹੀ ਰਸਤਾ ਆਏਗਾ ਇੱਧਰ ਨੂੰ ਬਹੁਤ ਬੁਰਾ ਹਾਲ ਆ।
ਹੂੰ
ਰਸਤਾ ਇੱਧਰ ਨੂੰ ਹੈ, ਸੰਜਰ ਨੂੰ ਰਸਤਾ ਵੀ ਹੈ, ਵਹਾਂ ਬਹੁਤ ਬੁਰਾ ਹਾਲ ਆ ਜੀ।
ਅੱਛਾ।
ਹਾਂ।
ਤੇ ਗੱਲਬਾਤ ਹੋਰ ਵੀ ਇੱਥੇ ਲੋਕ ਹੈ, ਉਹ ਵੀ ਉਹਨਾਂ ਨਾਲ ਗੱਲਬਾਤ ਹੈ। ਤੁਸੀਂ ਕਿੱਥੋਂ, ਇੱਥੋਂ ਹੀ ਹੋ?
ਮੈਂ ਜੀ ਅੰਬਾਲੇ ਤੋਂ ਆ ਜੀ।
ਅੰਬਾਲੇ ਤੋਂ।
ਹਾਂ ਜੀ।
ਤੇ ਇੱਧਰ ਦੀ ਮਜਬੂਰੀ ਚ ਲੰਘ
ਜੀ ਮੇਰੀ ਗੱਡੀ ਖੜੀ ਹੁੰਦੀ ਹੈ ਰਾਜਪੁਰੇ, ਲੋਡ ਹੁੰਦੀ ਹੈ। ਮੈਨੂੰ ਰਾਤ ਨੂੰ ਇੱਥੇ ਦੋ ਵਜੇ ਵੀ ਜਾਣਾ ਪੈਂਦਾ ਜੀ ਇਹ ਸੁਨਸਾਨ ਰਸਤੇ ਚੋਂ, ਤਾਂ ਮੈਨੂੰ ਚਾਰ ਗੇੜੇ ਲਾਉਣੇ ਪੈਂਦੇ ਆ, ਆਣਾ ਜਾਣਾ, ਫਿਰ ਰਾਤ ਨੂੰ ਜਾਣਾ, ਫਿਰ ਆਣਾ, ਬਹੁਤ ਬੁਰਾ ਹਾਲ ਹੈ ਜੀ। ਬਹੁਤ ਪਰੇਸ਼ਾਨ ਹੋ ਰਿਹਾ ਮੈਂ। ਦੋ ਵਾਰੀ ਤੇ ਮੇਰੀ ਚੈਨ ਟੁੱਟ ਗਈ ਇੱਥੇ ਹੀ, ਜ਼ੋਰ ਲਾ ਲਾ ਕੇ ਗਾਰੇ ਚੋਂ ਕੱਢ ਕੱਢ ਕੇ।
ਅੱਛਾ ਅੱਛਾ।
ਬਹੁਤ ਪਰੇਸ਼ਾਨ ਆ ਭਾਜੀ।
ਅੱਗੇ ਬਰਸਾਤਾਂ ਆ ਜਾਣੀਆਂ, ਉਦੋਂ ਤਾਂ ਫਿਰ
ਬਰਸਾਤਾਂ ਕੱਲ ਪਈ ਬਾਰਿਸ਼ ਜੀ, ਕੱਲ ਬੁਰਾ ਹਾਲ ਹੋ ਗਿਆ। ਲੋਕੀ ਉੱਥੇ ਡਿੱਗਦੇ ਪਏ ਆ ਜੀ ਪਰੇ। ਮੈਂ ਖੁਦ ਚੱਕ ਚੱਕ ਕੇ ਮੈਂ ਵੀ ਡਿੱਗਿਆ ਇੱਕ ਵਾਰੀ। ਇੱਕ ਦੂਜੇ ਦੀ ਹੈਲਪ ਕਰ ਰਹੇ ਆ ਬਸ। ਕਿ ਰਸਤਾ ਇਹ ਬਹੁਤ ਬੁਰਾ ਆ, ਇਹ ਖੁੱਲ ਜੇ ਤੇ ਬਹੁਤ ਭਲਾ ਹੋ ਜਾਊਗਾ ਜੀ।
ਅੱਛਾ ਅੱਛਾ। ਤੁਸੀਂ ਵੀ ਇੱਥੋਂ ਲੰਘਦੇ ਹੋ ਰੋਜ਼ਾਨਾ ਲੰਘਦੇ ਹੋ?
ਹਾਂਜੀ ਹਾਂਜੀ, ਇੱਧਰੋਂ ਲੰਘ ਰਹੇ ਆ, ਕਦੀ ਆਪਣਾ ਕੇਲ ਵੱਲੋਂ ਲੰਘ ਰਹੇ ਆ ਜੀ। ਬਹੁਤ ਦਿੱਕਤ ਆਈ ਪਈ ਭਾਜੀ।
ਅੱਛਾ, ਕਿਹੜੀ ਜਗ੍ਹਾ ਤੋਂ ਵੈਸੇ, ਕਿੱਥੋਂ?
ਅੰਬਾਲੇ ਸਿਟੀ ਤੋਂ ਹੀ ਹੈਗੇ ਸ਼ਹਿਰ।
ਅੱਛਾ, ਅੰਬਾਲੇ ਸ਼ਹਿਰ ਤੋਂ ਇੱਧਰ ਡਡਿਆਣਾ ਵਿੱਚ ਦੀ ਲੰਘਦੇ ਹੋ?
ਹਾਂ, ਡਡਿਆਣਾ।
ਕਿਉਂਕਿ ਉਹ ਰੋਡ ਬੰਦ ਆ ਉਹਦੇ ਅ, ਸ਼ੰਭੂ ਬਾਰਡਰ।
ਹਾਂਜੀ ਹਾਂਜੀ, ਉਸੇ ਕਰਕੇ ਜੋਬ ਕਰਦੇ ਹੈਗੇ ਆਪਾਂ ਉਰੇ ਨਾ।
ਅੱਛਾ ਅੱਛਾ।
ਹਾਂ।
ਤੇ ਇੱਕ ਚੀਜ਼ ਹੋਰ ਦੱਸ ਦਿੰਦੇ ਕਿ ਸੈਂਕੜੇ ਲੋਕ ਅੰਬਾਲੇ ਦੇ ਵਿੱਚ ਜੌਬ ਕਰਦੇ ਨੇ, ਇੱਥੋਂ ਜਾਂਦੇ ਨੇ, ਪੁਲ ਲੰਘਦੇ ਨੇ। ਤੁਸੀਂ ਵੀ ਇੱਥੋਂ ਹੀ ਹੋ ਜੀ? ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਬਾਲੇ ਤੋਂ ਜੀ।
ਅੰਬਾਲੇ ਤੋਂ। ਇੱਥੇ ਫਿਰ?
ਅ, ਸ਼ੰਭੂ ਕੰਮ ਕਰਦੇ ਆ ਜੀ ਅਸੀਂ।
ਅੱਛਾ।
ਹਾਂ ਜੀ, ਵੈਲਡਿੰਗ ਦਾ ਕੰਮ ਹੈ। ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ।
ਹੂੰ ਹੂੰ।
ਹਾਂ ਜੀ।
ਰਾਤ ਨੂੰ ਲੰਘਣਾ ਪੈਂਦਾ ਕਦੇ?
ਬਹੁਤ ਔਖਾ ਜੀ, ਰਾਤ ਨੂੰ ਵੀ ਬਹੁਤ ਜ਼ਿਆਦਾ ਔਖਾ।
ਇਹ ਤਾਂ ਬਰਸਾਤਾਂ 'ਚ ਹੁਣ ਟੁੱਟ ਵੀ ਸਕਦਾ ਆਉਣ ਵਾਲੇ ਟਾਈਮ।
ਬਸ ਟੁੱਟ ਗਿਆ ਜੀ, ਦੇਖ ਲਓ, ਟੁੱਟਿਆ ਪਿਆ ਜੀ, ਟੁੱਟਿਆ ਪਿਆ ਜੀ। ਇਹ ਇਹਦਾ ਰਿਸਕੀ ਕੰਮ ਹੈ ਜੀ, ਲੰਘੇ ਤੋਂ ਲੰਘੇ, ਨਹੀਂ ਆਪਣਾ ਗਿਰ ਗਏ ਤਾਂ ਗਿਰ ਗਏ, ਰਹਿ ਗਏ ਤਾਂ ਰਹਿ ਗਏ।
ਕੀ ਕਹਿਣਾ ਚਾਹੁੰਦਾ ਤੁਸੀਂ?
ਜਨਾਬ, ਮੈਂ ਤਾਂ ਇਹ ਕਹਿੰਦਾ ਵੀ ਇਹ ਰਸਤਾ ਨਾ ਸਹੀ ਹੋਣਾ ਚਾਹੀਦਾ ਹੈ, ਠੀਕ ਹੈ। ਧਰਨੇ ਬਾਅਦ ਲੱਗਿਆ ਵਾ ਉੱਥੇ, ਉੱਥੇ ਨੂੰ ਨਾ ਲੰਘਿਆ ਜਿਆ ਹੈ। ਦੋ ਤਿੰਨ ਰਸਤੇ ਐ, ਇਹਨਾਂ ਮੈਂ ਖੱਜਲ ਖਵਾਰ ਹੋਏ ਪਏ ਐ। ਨਵਾਂ ਮੋਟਰਸਾਈਕਲ ਹੈ, ਮਾਂ ਚੋਦ ਦੀ ਮੈਂ ਮੋਟਰਸਾਈਕਲ ਕੀ, ਠੀਕ ਹੈ ਨਾ?
ਤੇ ਇਹ ਤਸਵੀਰਾਂ ਦਿਖਾ ਦਿੰਦੇ ਹਾਂ। ਲੋ- ਲੋਕ ਅਹ, ਜਿਹੜੇ ਇਹ ਜਿਹੜਾ ਪੁਲ ਹੈਗਾ, ਇਹ ਪੁਲ ਅਹ, ਜਿਹੜਾ ਬਣਿਆ ਹੋਇਆ, ਇਹ ਬੜ- ਬਿਲਕੁਲ ਲੱਕੜੀ ਦਾ ਪੁਲ। ਪਹਿਲਾਂ ਪੂਰਾ ਪੁਲ ਲੱਕੜੀ ਦਾ ਸੀਗਾ, ਇਹਦੇ ਥੱਲੇ ਕਿਸੇ ਤਰੀਕੇ ਦੀ ਸਪੋਰਟ ਨਹੀਂ ਹੈਗੀ ਤੇ ਇਹ ਪੁਲ ਬਿਲਕੁਲ ਆਰਜੀ ਇੱਕ ਪੁਲ ਬਣਿਆ ਹੋਇਆ। ਤਾਂ ਇੱਥੋਂ ਦੀਆਂ ਇਹ ਤਸਵੀਰਾਂ, ਲੋਕ ਬੜੇ ਪਰੇਸ਼ਾਨ ਹੋ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਲੰਘਣ ਨੂੰ ਹੋਰ ਕੋਈ ਰਸਤਾ ਹੈ ਨਹੀਂ। ਜਿਨ੍ਹਾਂ ਨੇ ਅੰਬਾਲੇ ਜਾਣਾ ਜਾਂ ਫਿਰ ਅੰਬਾਲੇ ਤੋਂ ਅੱਗੇ ਜਾਣਾ, ਉਹ ਲੋਕ ਇਸੇ ਤਰੀਕੇ ਦੇ ਪਰ- ਤਰੀਕੇ ਨਾਲ ਇਹ ਪਰੇਸ਼ਾਨ ਜਿਹੜੇ ਹੈਗੇ ਰਹਿੰਦੇ ਨੇ। ਤਾਂ ਹਾਲ ਫਿਲਹਾਲ ਦੀਆਂ ਇਹ ਤਸਵੀਰਾਂ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਡਡਿਆਲਾ, ਅੰਬਾਲਾ।